ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜਿਵੇਂ ਕਿ ਸ਼ਹੀਦੀ ਦਿਵਸ ਚੱਲ ਰਹੇ ਨੇ, ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਵੱਖ-ਵੱਖ ਥਾਵਾਂ ਤੇ ਲੰਗਰ ਲਗਾਏ ਜਾਂਦੇ ਨੇ। ਸੋ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਜੋ ਰੇਲਵੇ ਲਾਈਨ ਤੇ ਪੁਲ ਹੈ, ਇੱਥੇ ਵੀ ਇਹ ਲੰਗਰ ਲਗਾਇਆ ਗਿਆ ਹੈ, ਜੋ ਦਸ ਸਾਲਾਂ ਤੋਂ ਇਹ ਲੰਗਰ ਲੱਗ ਰਿਹਾ ਹੈ। ਤੇ ਇਸ ਲੰਗਰ ਦੀਆਂ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ ਤੇ ਅਤੇ ਜੋ ਇੱਥੇ ਲੰਗਰ ਦੀ ਸੇਵਾ ਕਰ ਰਹੇ ਨੇ ਸਾਡੇ ਵੀਰ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਗੁਜਰ ਕੌਰ, ਸਰਬੰਸ ਦਾਨੀ, ਪੰਥ ਦੇ ਵਾਲੀ, ਸਾਹਿਬ ਕਮਾਲ, ਪੁੱਤਰਾਂ ਦੇ ਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਇਹ ਰੇਲਵੇ ਰੋਡ ਦੇ ਉੱਤੇ ਪੁਲ ਦੇ ਨੀਚੇ ਸਮੂਹ ਮਾਰਕੀਟ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਯਾਦ ਦੇ ਵਿੱਚ ਇਹ ਲੰਗਰ ਲਗਾਏ ਗਏ ਹੈ। ਜਿੰਨੇ ਵੀ ਸੇਵਾਦਾਰ ਕੁਰਾਲੀ ਸ਼ਹਿਰ ਤੋਂ ਜਿਸ ਜਿਸ ਮਨੋਕਾਮਨਾ ਦੇ ਨਾਲ ਜਿਹੜੀ ਵੀ ਸੇਵਾ ਕੀਤੀ ਹੈ, ਕਿਸੇ ਨੇ ਭਾਂਡਿਆਂ ਦੀ ਸੇਵਾ ਕੀਤੀ, ਕਿਸੇ ਨੇ ਲੰਗਰ ਬਣਾਉਣ ਦੀ ਸੇਵਾ ਕੀਤੀ ਹੈ, ਔਰ ਜਿੰਨੇ ਵੀ ਸੇਵਾਦਾਰ ਪਾਣੀ ਵਰਤਾ ਰਹੇ ਹੈ, ਲੰਗਰ ਵਰਤਾ ਰਹੇ ਹੈ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਔਰ ਵਿਸ਼ੇਸ਼ ਤੌਰ ਤੇ ਸਾਡੇ A DHIMAN CHANNEL ਤੋਂ ਵੀ ਸਾਡੇ ਅਮਰਜੀਤ ਧੀਮਾਨ ਜੀ ਪਹੁੰਚੇ ਹੈ, ਇਹਨਾਂ ਦਾ ਧੰਨਵਾਦ। ਪ੍ਰਦੀਪ ਵਰਮਾ ਜੀ ਸਾਡੇ ਵੀਰ, ਇਹ ਵੀ ਸਾਡੇ ਇਲੈਕਟ੍ਰੋਨਿਕ ਮੀਡੀਆ ਚੈਨਲ ਤੋਂ ਪਹੁੰਚੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਮੂਹ ਸੇਵਾਦਾਰਾਂ ਵੱਲੋਂ ਜਿੰਨੇ ਵੀ ਸੇਵਾਦਾਰ, ਕਿਸੇ ਦਾ ਨਾਂ ਨਹੀਂ ਲੈਣਾ ਆਪਾਂ ਨੇ, ਜਿੰਨੇ ਵੀ ਸੇਵਾਦਾਰ ਹੈ ਸਾਰਿਆਂ ਵੱਲੋਂ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੇ ਜੋ ਸ਼ਹੀਦੀ ਦਿਵਸ ਚੱਲ ਰਹੇ ਨੇ, ਇਸ ਸੰਬੰਧ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਜੋ ਇਹ ਲੰਗਰ ਲਗਾਏ ਗਏ ਨੇ ਕੁਰਾਲੀ ਦੇ ਵਿੱਚ, ਕੀ ਕਹੋਗੇ?
ਜੋ ਇਹ ਲੰਗਰ ਲਗਾਏ ਗਏ ਹੈ, ਸਾਡੇ ਮਤਲਬ ਕੁਰਾਲੀ ਦੇ ਸਾਰੇ ਬੰਦਿਆਂ ਨੇ ਮਿਲ ਕੇ, ਰੇਹੜੀ ਯੂਨੀਅਨ ਤੇ ਮਾਰਕੀਟ ਵੱਲੋਂ, ਸਮੂਹ ਮਾਰਕੀਟ ਵੱਲੋਂ ਮਿਲ ਕੇ ਇਹ ਲੰਗਰ ਲਗਾਇਆ ਗਿਆ। ਇਹ ਲੰਗਰ ਅਸੀਂ ਪਹਿਲਾਂ ਵੀ ਲਗਾਉਂਦੇ ਹੁੰਦੇ ਸੀ, ਪਰ ਮਤਲਬ ਕੁਝ ਕਾਰਨਾਂ ਵਰਸ਼ ਦੋ ਤਿੰਨ ਸਾਲ ਲਗਾ ਨਹੀਂ ਪਾਏ, ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਅੱਜ ਸਲਾਹ ਬਣਾਈ ਇਸ ਵਾਰ ਕਿ ਇਸ ਵਾਰ ਅਸੀਂ ਲੰਗਰ ਜ਼ਰੂਰ ਲਾਉਣਾ ਹੈ, ਤੇ ਇਸ ਕਰਕੇ ਲੰਗਰ ਲਗਾਇਆ ਗਿਆ। ਇਹ ਸਾਡੇ ਮਤਲਬ ਇਹਨਾਂ ਦੇ ਸਹਿਯੋਗ ਨਾਲ, ਮਤਲਬ ਐਂ ਲਾ ਲਓ ਤੁਸੀਂ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਇਹ ਕੱਲ੍ਹ ਤੋਂ ਅੱਜ ਤੱਕ ਲੱਗੇ ਹੋਏ ਆ। ਇਸ ਕਰਕੇ ਮੈਂ ਤਾਂ ਜ਼ਿਆਦਾ ਆਪਣੇ ਇਹਨਾਂ ਵੀਰਾਂ ਦਾ ਹੀ ਮਤਲਬ ਉਹ ਕਰੂੰਗਾ ਕਿ ਜਿਨ੍ਹਾਂ ਵੱਲੋਂ ਇਹ ਲੰਗਰ ਲਗਾਇਆ ਗਿਆ, ਅਸੀਂ ਤਾਂ ਸਿਰਫ ਇੱਕ ਸਹਿਯੋਗ ਦੇ ਰਹੇ ਹਾਂ ਨਾਲ।
ਜੀ। ਸੋ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ, ਸਹਿਯੋਗ ਵੀ, ਜੋ ਕਿ ਇਹਦੇ ਵਿੱਚ ਮਤਲਬ ਕਿ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਲੱਗੇ ਹੋਏ ਹੋ।
ਨਹੀਂ ਦੇਖੋ, ਸਾਡੇ ਇਹ ਮੈਂਬਰ ਹੈ ਜੀ, ਮਤਲਬ ਲੋਕਲ ਬੰਦੇ ਹੈ, ਜੋ ਇਹ ਕਹੋਗੇ ਇਸ ਤੇ ਇਹਨਾਂ ਦੇ ਨਾਲ ਮਦਦ ਕਰਨੀ ਕਰਨੀ ਹੈ। ਸਾਨੂੰ ਤਾਂ ਜਿੱਥੇ ਮਰਜ਼ੀ ਖੜਾ ਕਰ ਲਓ, ਉਸ ਤਾਂ ਖੜੇ ਹਾਂ ਜੀ।
ਵਾਹ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਸਮਰ ਜੀ।
ਤੁਹਾਡਾ ਕੀ ਨਾਮ ਹੈ?
ਜਸਪ੍ਰੀਤ ਜੀ।
ਤੁਸੀਂ ਸੇਵਾ ਕੀਤੀ ਹੈ ਲੰਗਰ ਦੇ ਵਿੱਚ?
ਹਾਂਜੀ ਜੀ, ਹਾਂਜੀ ਜੀ ਕੀਤੀ।
ਅੱਛਾ, ਕੀ ਵਰਤਾਇਆ ਤੁਸੀਂ?
ਅਸੀਂ ਜੀ ਸਬਜ਼ੀਆਂ, ਪ੍ਰਸ਼ਾਦੇ ਜੀ ਵਰਤਾਏ ਜੀ।
ਅੱਛਾ, ਕਿੰਨੇ ਵਜੇ ਦੇ ਲੱਗੇ ਹੋਏ ਤੁਸੀਂ?
ਅਸੀਂ ਗਿਆਰਾਂ ਬਾਰਾਂ ਵਜੇ ਦੇ ਲੱਗੇ ਹੋਏ ਜੀ।
ਲੱਗੇ ਹੋਏ ਆ।
ਹਾਂਜੀ।
ਥੱਕੇ ਤਾਂ ਨਹੀਂ ਤੁਸੀਂ?
ਨਹੀਂ ਜੀ।
ਅੱਛਾ, ਸੇਵਾ ਕਰ ਰਹੇ ਪੂਰੀ?
ਹਾਂਜੀ।
ਕਿਵੇਂ ਲੱਗ ਰਿਹਾ ਤੁਹਾਨੂੰ? ਕੀ ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ। ਹਾਂਜੀ।
ਇਹ ਪੱਗ ਕਿਹਨੇ ਬੰਨੀ ਹੈ ਤੁਹਾਡੀ?
ਮੇਰੇ ਭਾਈ ਨੇ ਬੰਨ੍ਹੀ ਆ ਜਿਹੜਾ ਖੜਾ ਹੈ।
ਓਕੇ, ਤੇਰੀ ਪੱਗ?
ਮੈਂ ਬੰਨੀ ਜੀ ਖੁਦ।
ਆਪੇ ਬੰਨੀ ਹੈ?
ਹਾਂਜੀ।
ਓਕੇ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਮਯੰਕ ਜੀ ਹੈ।
ਓਕੇ, ਤੁਸੀਂ ਵੀ ਸੇਵਾ ਪੂਰੀ ਕਰੀ ਹੈ?
ਹਾਂਜੀ।
ਅੱਛਾ, ਕੀ ਕਹੋਗੇ ਇਸ ਤਰ੍ਹਾਂ ਦੀ ਸੇਵਾ ਕਰਕੇ ਕਿਵੇਂ ਲੱਗਦਾ?
ਬਹੁਤ ਵਧੀਆ ਲੱਗਦਾ।
ਬਹੁਤ ਵਧੀਆ ਲੱਗਦਾ। ਸੋ ਕੁਲਦੀਪ ਸਿੰਘ ਜੀ, ਇਹ ਜੋ ਲੰਗਰ ਹੈ ਤਕਰੀਬਨ ਹਰ ਸਾਲ ਤੁਹਾਡੇ ਵੱਲੋਂ ਲਗਾਇਆ ਜਾਂਦਾ, ਕੀ ਕਹਿਣਾ ਤੁਹਾਡਾ?
ਹਾਂਜੀ, ਇਹ ਲੰਗਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਦਸ ਸਾਲ ਤੋਂ ਅਸੀਂ ਇਹ ਲੰਗਰ ਚਲਾ ਰਹੇ ਹਾਂ ਹਾਂਜੀ, ਰੇਹੜੀ ਮਾਰਕੀਟ ਸੂਹ ਸਾਡੇ ਮਾਰਕੀਟ ਵੱਲੋਂ ਲੰਗਰ ਬੜੇ ਸ਼ਰਧਾ ਨਾਲ ਲਗਾਇਆ ਜਾਂਦਾ
ਜੀ। ਜੀ। ਸੋ ਇਹ ਸਵੇਰ ਤੋਂ ਚੱਲ ਰਿਹਾ ਲੰਗਰ?
ਹਾਂਜੀ ਸਰ, ਸਵੇਰ ਤੋਂ ਪਹਿਲਾਂ ਚਾਹ ਪਾਣੀ ਦਾ ਚੱਲਿਆ ਜੀ, ਉਸ ਤੋਂ ਬਾਅਦ ਜੀ ਬਾਰਾਂ ਵਜੇ ਤੋਂ ਅਸੀਂ ਲੰਗਰ ਸਟਾਰਟ ਕਰਕੇ ਚਾਰ ਪੰਜ ਵਜੇ ਤੱਕ ਇਹ ਲੰਗਰ ਦਾ ਉਪਰਾਲਾ ਕੀਤਾ ਜੀ।
ਜੀ। ਸੋ ਅੱਗੇ ਨੂੰ ਨਿਰੰਤਰ ਚੱਲਦੇ ਰਹਿਣਗੇ ਲੰਗਰ?
ਹਾਂਜੀ ਸਰ ਜੀ, ਮਹਾਰਾਜ ਦੀ ਕਿਰਪਾ ਦੇ ਨਾਲ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਹਰ ਸਾਲ ਅਸੀਂ ਇਸ ਤਰ੍ਹਾਂ ਹੀ ਉਪਰਾਲਾ ਕਰਦੇ ਰਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਤਰਿੰਦਰ ਤਾਰਾ ਜੀ, ਕੀ ਕਹੋਗੇ, ਇਹ ਇੱਕ ਬਹੁਤ ਵੱਡੀ ਗੱਲ ਹੈ ਜੋ ਆਪਣੇ ਸ਼ਹੀਦਾਂ ਨੂੰ ਸਮਰਪਿਤ ਲੰਗਰ ਲਗਾਏ ਜਾ ਰਹੇ ਨੇ।
ਸੀਸ ਝੁਕਾ ਕੇ ਆਦਰ ਕਰਾਂ ਨੀਹਾਂ ਵਿੱਚ ਖਲੋਤਿਆਂ ਦਾ, ਦੇਣ ਕੋਈ ਨਹੀਂ ਦੇ ਸਕਦਾ ਮਾਂ ਗੁਜਰੀ ਤੇਰੇ ਪੋਤਿਆਂ ਦਾ। ਧੰਨ ਧੰਨ ਮਾਤਾ ਗੁਜਰ ਕੌਰ, ਸਰਬੰਸ ਦਾਨੀ, ਪੰਥ ਦੇ ਵਾਲੀ, ਸਾਹਿਬੇ ਕਮਾਲ, ਪੁੱਤਰਾਂ ਦੇ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਇਹ ਰੇਹੜੀ ਮਾਰਕੀਟ ਵਾਲੇ ਵੀਰ ਔਰ ਸਮੂਹ ਮਾਰਕੀਟ ਜਿੰਨੀ ਵੀ ਸਾਰਿਆਂ ਦੇ ਸਹਿਯੋਗ ਨਾਲ ਇਹ ਲੰਗਰ ਲਗਾਏ ਜਾਂਦੇ ਹੈ। ਅੱਜ ਸਵੇਰੇ ਪਹਿਲਾਂ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ ਹੈ, ਉਪਰੰਤ ਚਾਹ ਬ੍ਰੈਡ ਦੇ ਲੰਗਰ ਲਗਾਏ ਗਏ। ਬਾਰਾਂ ਵਜੇ ਤੋਂ ਬਾਅਦ ਇਹ ਗਰਮਾ ਗਰਮ ਸਬਜ਼ੀ, ਦਾਲ, ਫੁਲਕਾ, ਕੜਾਹ ਪ੍ਰਸ਼ਾਦ ਦੇ ਲੰਗਰ ਲਗਾਏ ਗਏ ਹੈ। ਸੋ ਜਿੰਨੇ ਵੀ ਸੇਵਾਦਾਰ ਆਪਣੀ ਆਪਣੀ ਸੇਵਾ ਨਿਭਾ ਰਹੇ ਹੈ, ਅਸੀਂ ਸਾਰੇ ਸੇਵਾਦਾਰਾਂ ਦਾ ਧੰਨਵਾਦ ਕਰਦੇ ਹਾਂ। ਇਹ ਮਿਹਨਤ ਸਾਡਾ ਵੀਰ ਕੁਲਦੀਪ ਹੈ, ਛੋਟਾ ਵੀਰ, ਜੋ ਹਰ ਸਾਲ ਇੱਥੇ ਇਸ ਮਾਰਕੀਟ ਦੇ ਵਿੱਚ, ਕਿਉਂਕਿ ਇਕੱਲੇ ਇਕੱਲੇ ਦੁਕਾਨ ਤੋਂ ਪੈਸੇ ਮੰਗਣੇ ਬਹੁਤ ਔਖੇ ਹੈ, ਪਰ ਇਹ ਵੀਰ ਸਾਡਾ ਬਹੁਤ ਮਿਹਨਤੀ ਹੈ, ਲਗਾਤਾਰ ਦਸ ਸਾਲਾਂ ਤੋਂ ਇਹ ਰੇਹੜੀ ਮਾਰਕੀਟ ਵਾਲੇ ਲੰਗਰ ਲਗਾ ਰਹੇ। ਸਾਰੇ ਵੀਰਾਂ ਦਾ ਧੰਨਵਾਦ, ਜਿਹੜੇ ਵੀ ਸਹਿਯੋਗ ਕਰ ਰਹੇ ਹੈ, ਸਾਰਿਆਂ ਦਾ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।